ਅਕਾਲ। ਹੁਣ ਲੱਗੇ ਆਂ ਜੀ ਆਪਾਂ salwar ਦੀ ਕੱਟਣ। ਇਹਦੀ ਲੰਬਾਈ ਹੈਗੀ ਆ ਜੀ 40 ਇੰਚ ਤਿਆਰ, ਤੇ ਇਹ ਆਪਾਂ ਨੇ 40 ਇੰਚ ਚੋਂ 5 ਇੰਚ ਮਾਈਨਸ ਕਰਕੇ 35 ਤੇ 1 ਇੰਚ ਉਹ 'ਚ ਪਲੱਸ ਕਰਕੇ ਆਪਾਂ ਨੇ ਇਹਦੀ ਲੰਬਾਈ ਲੈ ਲਈ ਜੀ 37 ਇੰਚ ਤਿਆਰ, ਤੇ 2 ਇੰਚ ਆਪਾਂ ਨੇ ਆਹ ਮੂਹਰੀ ਰੱਖ ਲਈ, ਤੇ ਇਹਦੀ ਇੱਧਰੋਂ 2 ਇੰਚ ਉੱਧਰੋਂ ਰੱਖ ਕੇ ਇਹਦੀ ਨਿਸ਼ਾਨੀ ਲਾ ਲਈ ਆ। ਤੇ ਹੁਣ ਇਹਨੂੰ ਆਪਾਂ ਕੱਟਾਂਗੇ। ਤੇ ਆਹ ਪੱਟ ਆਪਣੇ ਕਮੀਜ਼ ਨਾਲੋਂ ਲੈ ਗਿਆ ਸੀ 13 ਇੰਚ ਦੇ ਆਪਾਂ ਨੇ ਇਹ 'ਚ ਪੱਟ ਪਾਏ ਨੇ। ਤੇ ਹੁਣ ਲੱਗੇ ਹਾਂ ਜੀ ਆਪਾਂ ਕੱਟਣ। ਇੱਥੋਂ ਇਹਨੂੰ ਸੈੱਟ ਕਰਕੇ ਫਸਾ ਲਿਆ। ਤੇ ਹੁਣ ਇਹਦਾ ਆਪਾਂ ਰੱਖਣਾ ਜੀ ਆਸਣ, ਆਸਣ 10 ਇੰਚ, ਇਹ 10 ਇੰਚ ਤੇ ਆਪਾਂ ਨਿਸ਼ਾਨੀ ਲਾ ਲਈ। ਤੇ ਇੱਥੋਂ ਆਪਾਂ ਇਹਨੂੰ ਕਰ ਦਾਂਗੇ ਇੱਕ ਸਾਰ।
ਇੱਧਰੋਂ ਆਪਾਂ ਇਹ ਪੱਲੇ ਜਿਹੜੇ ਦੋ ਇਕੱਠੇ ਨੇ, ਇਹਨਾਂ ਨੂੰ ਅਲੱਗ ਕਰ ਦਾਂਗੇ। ਤੇ ਇੱਕ ਜਿਹੜੀ ਆਪਾਂ ਨੂੰ ਮੂਹਰੀ ਪੌਂਚੇ ਤੇ ਡਿੱਗਦੀ ਆ, ਉਹਦਾ ਹੀ ਸਮੱਸਿਆ ਆਉਂਦੀ ਆ, ਉਹਦੀ ਆਪਾਂ ਪਾਵਾਂਗੇ ਜੀ ਇੱਥੋਂ ਪੱਟਾਂ ਦੇ ਵਿੱਚ ਕਾਟ। ਇਹ ਇੱਥੋਂ ਆਪਾਂ ਪਾਵਾਂਗੇ 1 ਇੰਚ ਦੀ ਕਾਟ। ਪਹਿਲਾਂ ਦੇ ਆਪਾਂ ਫੁੱਲ ਇਕਸਾਰ ਕਰ ਲਈਏ। ਇਹ ਇੱਥੋਂ ਆਪਾਂ 1 ਇੰਚ ਦੀ ਪਾਵਾਂਗੇ ਜੀ ਕਾਟ, ਇਸ ਤਰ੍ਹਾਂ। ਇਹ ਕਾਟ ਪਾਉਣ ਨਾਲ ਕਦੇ ਵੀ salwar ਪੌਂਚੇ ਤੇ ਨਹੀਂ ਡਿੱਗੂਗੀ। ਹਾਂਜੀ, ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਧੰਨਵਾਦ।